ਜਦੋਂ ਅਸੀਂ ਮਹਾਂਪੁਰਸ਼ਾਂ ਕੋਲ ਆਏ ਉੱਨੀ ਸੌ ਸਤੱਤਰ ਵਿੱਚ, ਉੱਥੇ ਅਸੀਂ ਵਿੱਦਿਆ ਪੜ੍ਹੀ, ਫਿਰ ਰਾੜਾ ਸਾਹਿਬ ਜਥੇ ਵਿੱਚ ਰਹੇ। ਫਿਰ ਉੱਨੀ ਸੌ ਤਰਾਸੀ ਵਿੱਚ ਅਸੀਂ ਇੱਕ ਮਹੀਨਾ ਮਹਾਂਪੁਰਸ਼ਾਂ ਤੋਂ ਪਹਿਲਾਂ ਆ ਗਏ। ਇੱਥੇ ਆ ਕੇ ਅਖੰਡ ਪਾਠ ਸਾਹਿਬ, ਉਸ ਤੋਂ ਬਾਅਦ ਮਹਾਂਪੁਰਸ਼ਾਂ ਸਾਨੂੰ ਕਥਾ ਕੀਰਤਨ ਡਿਊਟੀ ਲਾ ਦਿੱਤੀ। ਅਸੀਂ ਉਦੋਂ ਤੋਂ ਲੱਗ ਕੇ ਉਹ ਸੇਵਾ ਵੀ ਕਰ ਰਹੇ ਹਾਂ, ਸੰਗਤ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ, ਅੰਮ੍ਰਿਤ ਛਕਾ ਰਹੇ ਹਾਂ। ਜੋ ਸਾਡੀ ਮਹਾਂਪੁਰਸ਼ਾਂ ਵੱਲੋਂ ਡਿਊਟੀ ਲੱਗੀ ਹੈ, ਅਸੀਂ ਨਿਰੰਤਰ ਦਿਨ ਰਾਤ, ਭਾਵੇਂ ਮੈਂ ਸ਼ੂਗਰ ਦਾ ਮਰੀਜ਼ ਹਾਂ, ਪਰ ਮਹਾਂਪੁਰਸ਼ਾਂ ਨੇ ਕੀ ਜਾਣ ਕੇ ਜਾਂ ਉਹਨਾਂ ਦੇ ਮਨ 'ਚ ਕੀ ਆਇਆ, ਮੈਨੂੰ ਉੱਨੀ ਸੌ ਪਚਾਨਵੇਂ ਵਿੱਚ ਸੰਗਤ ਦੇ ਇਕੱਠ ਵਿੱਚ ਸੇਵਾ ਦਿੱਤੀ, ਗੁਰੂ ਘਰ ਦੇ ਵਿੱਚ ਪੱਗ ਦੇ ਦਿੱਤੀ, ਗੱਦੀ ਗੁਰੂ ਗ੍ਰੰਥ ਸਾਹਿਬ 'ਚ ਕਿਸੇ ਗੁਰੂ ਦੇ ਗੁਰਮਤਿ ਦੇ ਵਿੱਚ ਕਿਸੇ ਨੂੰ ਨਹੀਂ ਦਿੱਤੀ ਜਾਂਦੀ, ਨਾ ਕਿਸੇ ਨੂੰ ਮਿਲਦੀ ਹੈ।
ਇਹ ਬਹੁਤ ਹੀ ਗਲਤ ਹੋ ਰਿਹਾ ਜੋ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਮਹਾਂਪੁਰਸ਼ਾਂ ਦਾ ਸਾਰੀ ਸੰਗਤ ਨੂੰ ਹੀ ਪਤਾ ਹੈ ਕਿ ਮਹਾਂਪੁਰਸ਼ ਬੜੇ ਪਿਆਰ ਵਾਲੇ ਨੇ ਅਤੇ ਜਿੰਨਾ ਵੀ ਇੱਥੇ ਕਾਰਜਕਾਰੀ ਜੋ ਵੀ ਬਿਲਡਿੰਗਾਂ ਬਣੀਆਂ ਨੇ, ਜੋ ਵੀ ਇਮਾਰਤਾਂ ਬਣੀਆਂ ਨੇ, ਇਹ ਮਹਾਂਪੁਰਸ਼ਾਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਬਣੀਆਂ ਹਨ।
ਸੋ ਬੇਨਤੀ ਸੀ ਇਸ ਕਰਕੇ ਵੀ ਅਸੀਂ ਸੇਵਾ ਸਿਮਰਨ ਕਰਨ ਵਾਸਤੇ ਗੁਰੂ ਘਰ ਵਿੱਚ ਆਏ ਸੀ। ਅਸੀਂ ਆਪਣੀਆਂ ਪ੍ਰਾਪਰਟੀਆਂ ਜਾਇਦਾਦਾਂ ਛੱਡ ਕੇ ਜਾਂ ਕਿਸੇ ਵਾਸਤੇ ਝਗੜਾ ਹੁੰਦਾ ਤਾਂ ਫਿਰ ਰਾਜੇ ਲੋਕਾਂ ਦੇ ਲੰਗਰ ਚੱਲਦੇ ਜਾਂ ਅਮੀਰਾਂ ਦੇ ਲੰਗਰ ਚੱਲਦੇ, ਇਹ ਸੰਗਤ ਦੇ ਲੰਗਰ ਚੱਲਦੇ ਆ। ਇਸ ਕਰਕੇ ਉਹ ਲੰਗਰ ਦੀ ਸੇਵਾ ਨਿਰੰਤਰ ਜਾਰੀ ਹੈ, ਗੁਰੂ ਘਰ ਦੀ ਸੇਵਾ ਨਿਰੰਤਰ ਜਾਰੀ ਹੈ ਗੁਰੂ ਕੀ ਸੰਗਤਾਂ ਦੇ ਨਾਲ। ਸਾਡਾ ਮਿਸ਼ਨ ਕੇਵਲ ਇਹ ਹੈ ਵੀ ਸੇਵਾ ਅਤੇ ਸਿਮਰਨ, ਅਮਨ ਪ੍ਰਚਾਰ ਕਰਨਾ ਅਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣ, ਜੋ ਨਿਰੰਤਰ ਜਾਰੀ ਹੈ। ਸਾਡੇ ਰੋਜ਼ ਦਿਨ ਦੇ ਵਿੱਚ ਇੱਕ ਦਿਨ ਦਾ ਇੱਕ ਰਾਤ ਦਾ ਦੀਵਾਨ ਹੈ। ਅੱਜ ਵੀ ਹਲਦੇੜੀ ਪਿੰਡ ਵਿੱਚ ਤੇ ਕੌਲੀ ਰਾਤ ਦਾ ਦੀਵਾਨ ਚੱਲ ਰਿਹਾ, ਨਿਰੰਤਰ ਪ੍ਰਚਾਰ ਚੱਲ ਰਿਹਾ ਹੈ।
ਵੀ ਇੱਥੇ ਕਿੰਨਾ ਕੁ ਵੱਡਾ ਯੁੱਧ ਹੋਣ ਵਾਲਾ, ਕੋਈ ਪਤਾ ਨਹੀਂ ਕਿੰਨਾ ਕੁ ਕਰਫਿਊ ਲਾ ਦਿੱਤਾ ਇੱਥੇ। ਇੰਨੀ ਵੱਡੀ ਗੱਲ ਹੈ ਵੀ ਨਹੀਂ, ਜਿਹੜੇ ਅਧਿਕਾਰੀ ਨੇ ਬੈਠ ਕੇ ਵੀ ਗੱਲ ਕਰ ਸਕਦੇ ਨੇ। ਮਹਾਂਪੁਰਸ਼ ਪਿਆਰ ਵਾਲੇ ਨੇ, ਉਹ ਤਾਂ ਉਹਨਾਂ ਨੂੰ ਤਾਂ ਕਦੀ ਗੁੱਸੇ ਵਿੱਚ ਵੀ ਨਹੀਂ ਵੇਖਿਆ ਸੀ। ਸਾਰੀ ਸੰਗਤ ਉਹਨਾਂ ਦੇ ਨਾਲ ਹੈ।
ਪੁਲਿਸ ਇੱਥੇ ਆਣ ਕੇ ਪ੍ਰਸ਼ਾਸਨ ਧੱਕਾ ਕਰ ਰਿਹਾ। ਕੋਰਟ ਦੇ ਵਿੱਚੋਂ ਕੋਈ ਆਰਡਰ ਨਹੀਂ ਹੈਗਾ ਇਹਨਾਂ ਕੋਲੇ ਵੀ ਜਿਹਦੇ ਨਾਲ ਇੱਥੇ ਕੋਈ ਦਖਲ ਲਿਆ ਜਾਏ, ਐਸਾ ਕੋਈ ਆਰਡਰ ਹੈ ਨਹੀਂ। ਜੇ ਕੋਈ ਹੈ ਵੀ ਤਾਂ ਅਪੀਲ ਅੱਗੇ ਹੋ ਚੁੱਕੀ ਹੈ। ਇੱਥੇ ਗੁਰੂ ਘਰ ਦੇ ਵਿੱਚ ਜਿਹੜਾ ਪੁਲਿਸ ਦਾ ਆਉਣਾ ਉਹ ਬੜੀ ਵੱਡ- ਵੱਡੀ ਬੇਅਦਬੀ ਬੇਅਦਬੀ ਦਾ ਸਾਬਤ ਹੋਣਾ, ਕਿ ਉਹ ਬੂਟ ਪਾ ਕੇ ਇੱਥੇ ਪੁਲਿਸ ਪ੍ਰਸ਼ਾਸਨ ਫਿਰ ਰਿਹਾ।
ਬੜੀ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਅਤੇ ਬੜੀ ਦੂਰੋਂ ਦੂਰੋਂ ਸੰਗਤ ਚੱਲ ਵੀ ਪਈ ਹੈ ਅਤੇ ਇੱਥੇ ਜ਼ਿਆਦਾ ਜਿਹੜਾ ਹੈ ਪ੍ਰਭਾਵ ਪੈ ਰਿਹਾ, ਸੰਗਤ ਇਕੱਠੀ ਹੋਵੇਗੀ, ਕੋਈ ਗੱਲਬਾਤ ਹੋਊਗੀ, ਇਹਦਾ ਜਿਹੜੀ ਸਰਕਾਰ ਜ਼ਿੰਮੇਵਾਰ ਹੋਵੇਗੀ।
ਬੁਰਾ ਪ੍ਰਭਾਵ ਪੈ ਰਿਹਾ ਜੀ ਪੁਲਿਸ ਦਾ ਇੱਥੇ। ਪੁਲਿਸ ਸੰਗਤਾਂ ਵਿੱਚ ਬਹੁਤ ਗਲਤ ਮੈਸੇਜ ਜਾ ਰਿਹਾ। ਸਣੇ ਬੂਟ ਪਾ ਕੇ ਪੁਲਿਸ ਇੱਥੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਆਈ ਹੈ। ਪਹਿਲਾਂ ਇੱਥੇ ਬੇਅਦਬੀ ਦਾ ਵੀ ਕਾਰਨ ਹੋ ਸਕਦਾ ਜੀ ਇਹ ਬਿਲਕੁਲ।
ਖਾਲਸਾ ਵਾਹਿਗੁਰੂ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਮੈਂ ਨੌਵੀਂ ਕਲਾਸ ਵਿੱਚ ਪੜ੍ਹਦਾ ਸੀ ਜਦੋਂ ਅਸੀਂ ਮਹਾਂਪੁਰਸ਼ਾਂ ਕੋਲ ਆਏ ਉੱਨੀ ਸੌ ਸਤੱਤਰ ਵਿੱਚ। ਉੱਥੇ ਅਸੀਂ ਵਿੱਦਿਆ ਪੜ੍ਹੀ, ਫਿਰ ਰਾੜਾ ਸਾਹਿਬ ਜਥੇ ਵਿੱਚ ਰਹੇ। ਫਿਰ ਉੱਨੀ ਸੌ ਤਰਾਸੀ ਵਿੱਚ ਅਸੀਂ ਇੱਕ ਮਹੀਨਾ ਮਹਾਂਪੁਰਸ਼ਾਂ ਤੋਂ ਪਹਿਲਾਂ ਆ ਗਏ। ਇੱਥੇ ਆ ਕੇ ਅਖੰਡ ਪਾਠ ਸਾਹਿਬ, ਉਸ ਤੋਂ ਬਾਅਦ ਮਹਾਂਪੁਰਸ਼ਾਂ ਸਾਨੂੰ ਕਥਾ ਕੀਰਤਨ ਡਿਊਟੀ ਲਾ ਦਿੱਤੀ। ਅਸੀਂ ਉਦੋਂ ਤੋਂ ਲੱਗ ਕੇ ਉਹ ਸੇਵਾ ਵੀ ਕਰ ਰਹੇ ਹਾਂ, ਸੰਗਤ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ, ਅੰਮ੍ਰਿਤ ਛਕਾ ਰਹੇ ਹਾਂ। ਜੋ ਸਾਡੀ ਮਹਾਂਪੁਰਸ਼ਾਂ ਵੱਲੋਂ ਡਿਊਟੀ ਲੱਗੀ ਹੈ, ਅਸੀਂ ਨਿਰੰਤਰ ਦਿਨ ਰਾਤ, ਭਾਵੇਂ ਮੈਂ ਸ਼ੂਗਰ ਦਾ ਮਰੀਜ਼ ਹਾਂ, ਪਰ ਮਹਾਂਪੁਰਸ਼ਾਂ ਨੇ ਕੀ ਜਾਣ ਕੇ ਜਾਂ ਉਹਨਾਂ ਦੇ ਮਨ 'ਚ ਕੀ ਆਇਆ, ਮੈਨੂੰ ਉੱਨੀ ਸੌ ਪਚਾਨਵੇਂ ਵਿੱਚ ਸੰਗਤ ਦੇ ਇਕੱਠ ਵਿੱਚ ਸੇਵਾ ਦਿੱਤੀ, ਗੁਰੂ ਘਰ ਦੇ ਵਿੱਚ ਪੱਗ ਦੇ ਦਿੱਤੀ, ਗੱਦੀ ਗੁਰੂ ਗ੍ਰੰਥ ਸਾਹਿਬ 'ਚ ਕਿਸੇ ਗੁਰੂ ਦੇ ਗੁਰਮਤਿ ਦੇ ਵਿੱਚ ਕਿਸੇ ਨੂੰ ਨਹੀਂ ਦਿੱਤੀ ਜਾਂਦੀ, ਨਾ ਕਿਸੇ ਨੂੰ ਮਿਲਦੀ ਹੈ। ਅਤੇ ਉਦੋਂ ਤੋਂ ਲੱਗ ਕੇ ਸੇਵਾ ਸੰਗਤਾਂ ਕਰ ਰਹੀਆਂ, ਕਰਾ ਰਹੀਆਂ ਸੀਗੀਆਂ ਅਤੇ ਅਸੀਂ ਉਸੇ ਤਰ੍ਹਾਂ ਉਹ ਸੇਵਾ ਨਿਰੰਤਰ ਕਰ ਰਹੇ ਹਾਂ। ਆ ਗੁਰੂ ਕੀ ਸੰਗਤ ਸਾਰੀ ਬੈਠੀ ਹੈ, ਬਾਹਰਲੀਆਂ ਸਟੇਟਾਂ ਤੋਂ, ਹਰਿਆਣੇ, ਪੰਜਾਬ ਤੋਂ, ਯੂਪੀ ਤੋਂ, ਅਜੇ ਤਾਂ ਬਹੁਤ ਸਾਰੀ ਸੰਗਤ ਆ ਰਹੀ ਹੈ। ਸੋ ਬੇਨਤੀ ਸੀ ਇਸ ਕਰਕੇ ਵੀ ਅਸੀਂ ਸੇਵਾ ਸਿਮਰਨ ਕਰਨ ਵਾਸਤੇ ਗੁਰੂ ਘਰ ਵਿੱਚ ਆਏ ਸੀ। ਅਸੀਂ ਆਪਣੀਆਂ ਪ੍ਰੋਪਰਟੀਆਂ ਜਾਇਦਾਦਾਂ ਛੱਡ ਕੇ ਜਾਂ ਕਿਸੇ ਵਾਸਤੇ ਝਗੜਾ ਹੁੰਦਾ ਤਾਂ ਫਿਰ ਰਾਜੇ ਲੋਕਾਂ ਦੇ ਲੰਗਰ ਚੱਲਦੇ ਜਾਂ ਅਮੀਰਾਂ ਦੇ ਲੰਗਰ ਚੱਲਦੇ, ਇਹ ਸੰਗਤ ਦੇ ਲੰਗਰ ਚੱਲਦੇ ਆ। ਇਸ ਕਰਕੇ ਉਹ ਲੰਗਰ ਦੀ ਸੇਵਾ ਨਿਰੰਤਰ ਜਾਰੀ ਹੈ, ਗੁਰੂ ਘਰ ਦੀ ਸੇਵਾ ਨਿਰੰਤਰ ਜਾਰੀ ਹੈ ਗੁਰੂ ਕੀ ਸੰਗਤਾਂ ਦੇ ਨਾਲ। ਸਾਡਾ ਮਿਸ਼ਨ ਕੇਵਲ ਇਹ ਹੈ ਵੀ ਸੇਵਾ ਅਤੇ ਸਿਮਰਨ, ਅਮਨ ਪ੍ਰਚਾਰ ਕਰਨਾ ਅਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣ, ਜੋ ਨਿਰੰਤਰ ਜਾਰੀ ਹੈ। ਸਾਡੇ ਰੋਜ਼ ਦਿਨ ਦੇ ਵਿੱਚ ਇੱਕ ਦਿਨ ਦਾ ਇੱਕ ਰਾਤ ਦਾ ਦੀਵਾਨ ਹੈ। ਅੱਜ ਵੀ ਹਲਦੇੜੀ ਪਿੰਡ ਵਿੱਚ ਅਤੇ ਕੌਲੀ ਰਾਤ ਦਾ ਦੀਵਾਨ ਚੱਲ ਰਿਹਾ, ਨਿਰੰਤਰ ਪ੍ਰਚਾਰ ਚੱਲ ਰਿਹਾ ਹੈ। ਸਾਡੇ ਜੋ ਵੱਡਿਆਂ ਦਾ ਮਿਸ਼ਨ ਹੈ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਲੈ ਕੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਤੋਂ ਲੈ ਕੇ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਦਾ, ਉਹੀ ਹੈ ਨਿਰੋਲ ਗੁਰਮਤਿ ਦਾ ਪ੍ਰਚਾਰ ਕਰਨਾ, ਸਿੱਖੀ ਦਾ, ਸੰਗਤਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ, ਨਾਮ ਜਪਣਾ ਅਤੇ ਜਪਾਉਣਾ। ਇਹ ਝਗੜਿਆਂ ਵਿੱਚ ਪੈਣਾ, ਕਚਹਿਰੀਆਂ ਵਿੱਚ ਪੈਣਾ, ਬੈਂਕਾਂ ਵਿੱਚ ਜਾਣਾ, ਇਹ ਸਾਡਾ ਕੋਈ ਮਿਸ਼ਨ ਨਹੀਂ ਹੈ। ਭਾਵੇਂ ਗੁਰੂ ਘਰ ਦੇ ਲੰਗਰ ਦੇ ਮੁਤਾਬਕ ਸਾਡੇ ਉਹ ਚੈੱਕ ਚੱਲਦੇ ਵੀ ਹੈ ਲੰਗਰ ਵਾਸਤੇ। ਮੈਂ ਸੰਗਤ ਦੇ, ਗੁਰੂ ਦੀ ਸੰਗਤ ਦੀ ਹਜ਼ੂਰੀ ਵਿੱਚ ਕਹਿ ਰਿਹਾ, ਕੋਈ ਸਾਡੀਆਂ ਪ੍ਰੋਪਰਟੀਆਂ ਦਿਖਾਉਂਦਾ, ਕੁਛ ਮਰਜ਼ੀ ਦਿਖਾਉਂਦਾ, ਉਹ ਸਾਡੇ ਭਰਾ ਦੀ ਜ਼ਮੀਨ ਸੀ, ਉਹ ਮੇਰੇ ਨਾਂ ਉਹਨੇ ਜ਼ਰੂਰ ਕਰਾਈ ਸੀ। ਪਰ ਮੈਂ ਸੰਗਤ ਦੇ ਵਿੱਚ ਚੈਲੰਜ ਰੂਪ 'ਚ ਕਹਿ ਰਿਹਾ ਕਿ ਵੀ ਸੰਗਤ ਸਾਡਾ ਕਿਸੇ ਨਾਲ ਕੋਈ ਝਗੜਾ ਨਹੀਂ, ਸਾਨੂੰ ਜਾਣ ਕੇ ਤੰਗ ਕੀਤਾ ਜਾ ਰਿਹਾ।
ਰੱਖਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਹੁਤ ਹੀ ਗਲਤ ਹੋ ਰਿਹਾ ਜੋ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਮਹਾਂਪੁਰਸ਼ਾਂ ਦਾ ਸਾਰੀ ਸੰਗਤ ਨੂੰ ਹੀ ਪਤਾ ਹੈ ਕਿ ਮਹਾਂਪੁਰਸ਼ ਬੜੇ ਪਿਆਰ ਵਾਲੇ ਨੇ ਅਤੇ ਜਿੰਨਾ ਵੀ ਇੱਥੇ ਕਾਰਜਕਾਰੀ ਜੋ ਵੀ ਬਿਲਡਿੰਗਾਂ ਬਣੀਆਂ ਨੇ, ਜੋ ਵੀ ਇਮਾਰਤਾਂ ਬਣੀਆਂ ਨੇ, ਇਹ ਮਹਾਂਪੁਰਸ਼ਾਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਬਣੀਆਂ ਹਨ। ਜੋ ਵੱਡੇ ਮਹਾਂਪੁਰਸ਼ ਸੇਵਾ ਦੇ ਕੇ ਗਏ ਨੇ ਬਾਬਾ ਕਸ਼ਮੀਰਾ ਸਿੰਘ ਜੀ ਨੂੰ ਅਤੇ ਬਾਬਾ ਹਰਦੇਵ ਸਿੰਘ ਜੀ ਖੇਤੀਬਾੜੀ ਦਾ ਉਹਨਾਂ ਨੂੰ ਦੇ ਕੇ ਗਏ ਨੇ। ਇਹ ਸਾਰਾ ਰਿਕਾਰਡ ਹੈ ਜਿਹੜਾ ਪਿਆ ਹੋਇਆ। ਇਹ ਜਿਹੜੇ ਟਰਸਟ ਬਣਿਆ ਜਾਂ ਜੋ ਵੀ ਕਮੇਟੀਆਂ ਬਣੀਆਂ, ਇਹ ਬਾਅਦ ਵਿੱਚ ਬਣੀਆਂ ਨੇ, ਇਹ ਆਪਣੇ ਆਪ ਬਣਾਈਆਂ ਗਈਆਂ ਨੇ। ਚਲੋ ਜੋ ਵੀ ਫੈਸਲਾ ਆਇਆ ਹੈ ਉਹ ਹੁਣ ਅਪੀਲ ਉੱਤੇ ਪਾ ਦਿੱਤੀ ਗਈ ਹੈ। ਅਤੇ ਜਿਹੜਾ ਮੈਂ ਵੀ ਹੁਣੀ ਆਇਆ ਵਾਂ ਦਰਸ਼ਨ ਕਰਨ ਵਾਸਤੇ ਮਹਾਂਪੁਰਸ਼ਾਂ ਦੇ, ਕਿਉਂਕਿ ਐਤਵਾਰ ਸ਼ਾਮੀ ਵੀ ਇੱਥੇ ਕਿੰਨਾ ਕੁ ਵੱਡਾ ਯੁੱਧ ਹੋਣ ਵਾਲਾ, ਕੋਈ ਪਤਾ ਨਹੀਂ ਕਿੰਨਾ ਕੁ ਕਰਫਿਊ ਲਾ ਦਿੱਤਾ ਇੱਥੇ। ਇੰਨੀ ਵੱਡੀ ਗੱਲ ਹੈ ਵੀ ਨਹੀਂ, ਜਿਹੜੇ ਅਧਿਕਾਰੀ ਨੇ ਬੈਠ ਕੇ ਵੀ ਗੱਲ ਕਰ ਸਕਦੇ ਨੇ। ਮਹਾਂਪੁਰਸ਼ ਪਿਆਰ ਵਾਲੇ ਨੇ, ਉਹ ਤਾਂ ਉਹਨਾਂ ਨੂੰ ਤਾਂ ਕਦੀ ਗੁੱਸੇ ਵਿੱਚ ਵੀ ਨਹੀਂ ਵੇਖਿਆ ਸੀ। ਸਾਰੀ ਸੰਗਤ ਉਹਨਾਂ ਦੇ ਨਾਲ ਹੈ, ਬੜੀ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਅਤੇ ਬੜੀ ਦੂਰੋਂ ਦੂਰੋਂ ਸੰਗਤ ਚੱਲ ਵੀ ਪਈ ਹੈ ਅਤੇ ਇੱਥੇ ਜ਼ਿਆਦਾ ਜਿਹੜਾ ਹੈ ਪ੍ਰਭਾਵ ਪੈ ਰਿਹਾ। ਸੰਗਤ ਇਕੱਠੀ ਹੋਵੇਗੀ, ਕੋਈ ਗੱਲਬਾਤ ਹੋਊਗੀ, ਇਹਦਾ ਜਿਹੜੀ ਸਰਕਾਰ ਜ਼ਿੰਮੇਵਾਰ ਹੋਵੇਗੀ, ਕਿਉਂਕਿ ਮਹਾਂਪੁਰਸ਼ ਅਤੇ ਸੰਗਤ ਇੱਕ ਹੀ ਹੈ। ਜੋ ਸੰਗਤ ਦਾ ਹੁਕਮ ਹੈ, ਮਹਾਂਪੁਰਖ ਮੰਨ ਮਹਾਂਪੁਰਖ ਜਿਹੜੇ ਸੰਗਤ ਨੂੰ ਹੁਕਮ ਕਰਦੇ ਨੇ, ਉਹ ਸੰਗਤ ਮੰਨਦੀ ਹੈ। ਅਤੇ ਸਾਰਾ ਕਾਰਜ ਜਿਹੜਾ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਹੋ ਰਹੇ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਘੁੰਮ ਕੇ ਮਹਾਂਪੁਰਸ਼ ਪ੍ਰਚਾਰ ਕਰਦੇ ਨੇ, ਸਿੱਖੀ ਦਾ ਬੜਾ ਵੱਡਾ ਪ੍ਰਚਾਰ ਹੈ। ਸੋ ਇਹ ਜੋ ਕਰ ਰਹੇ ਨੇ ਸਰਕਾਰ, ਇਹ ਗਲਤ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸਮੂਹ ਜਿਹੜੀ ਆਪਣਾ ਇਹ ਵਿਵਾਦ ਇੱਥੇ ਚੱਲ ਰਿਹਾ ਵੀ police ਇੱਥੇ ਆਣ ਕੇ ਪ੍ਰਸ਼ਾਸਨ ਧੱਕਾ ਕਰ ਰਿਹਾ, ਕੋਰਟ ਦੇ ਵਿੱਚੋਂ ਕੋਈ ਆਰਡਰ ਨਹੀਂ ਹੈਗਾ ਇਹਨਾਂ ਕੋਲੇ ਵੀ ਜਿਹਦੇ ਨਾਲ ਇੱਥੇ ਕੋਈ ਦਖਲ ਲਿਆ ਜਾਏ, ਐਸਾ ਕੋਈ ਆਰਡਰ ਹੈ ਨਹੀਂ। ਜੇ ਕੋਈ ਹੈ ਵੀ ਤਾਂ ਅਪੀਲ ਅੱਗੇ ਹੋ ਚੁੱਕੀ ਹੈ। ਇੱਥੇ ਗੁਰੂ ਘਰ ਦੇ ਵਿੱਚ ਜਿਹੜਾ police ਦਾ ਆਉਣਾ ਉਹ ਬੜੀ ਵੱਡ ਵੱਡੀ ਬੇਅਦਬੀ ਬੇਅਦਬੀ ਦਾ ਸਾਬਤ ਹੋਣਾ, ਕਿ ਉਹ ਬੂਟ ਪਾ ਕੇ ਇੱਥੇ police ਪ੍ਰਸ਼ਾਸਨ ਫਿਰ ਰਿਹਾ, ਇਹ ਬੜਾ ਵੱਡਾ ਨਿੰਦਣਯੋਗ ਗੱਲ ਹੈ ਅਤੇ ਅਸੀਂ ਇਸ ਗੱਲ ਦਾ ਵਿਰੋਧ ਵੀ ਅਤੇ ਰੋਸ ਵੱਡੀ ਭਾਰੀ ਮਾਤਰਾ ਦੇ ਵਿੱਚ ਜੋ police ਹੈ, ਇਸ ਗੱਲ 'ਤੇ ਸੰਗਤ ਸਾਰੀ ਨੂੰ ਰੋਸ ਹੈ, ਵੱਡਾ ਰੋਸ ਹੈ ਵੀ ਇਹ ਜੋ ਬੇਅਦਬੀ ਗੁਰੂ ਘਰ ਦੀ ਹੋ ਰਹੀ ਹੈ, ਇਹ ਹੋਣੀ ਨਹੀਂ ਚਾਹੀਦੀ। ਅਸੀਂ ਇਸ ਗੱਲ 'ਤੇ ਰੋਸ ਪ੍ਰਗਟ ਕਰਦੇ ਹਾਂ ਜੋ ਕਿ ਅੱਜ ਐਤ ਕੱਲ੍ਹ ਨੂੰ ਸ਼ਨੀਵਾਰ ਹੈ, ਅੱਜ ਸ਼ਨੀਵਾਰ ਅਤੇ ਐਤਵਾਰ ਨੂੰ ਸੰਗਤ ਬਹੁ ਗਿਣਤੀ ਵਿੱਚ ਇੱਥੇ ਆਉਂਦੀ ਹੈ। ਸੰਗਤ ਦੇ ਇੱਥੇ ਆਉਣ 'ਤੇ ਬੜਾ ਵੱਡਾ ਪ੍ਰਭਾਵ ਪੈ ਰਿਹਾ police ਦੇ ਨਾਲ। ਇਹ ਬੜੀ ਨਿੰਦਣਯੋਗ ਗੱਲ ਹੈ। ਪ੍ਰਸ਼ਾਸਨ ਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਕਿ ਗੁਰੂ ਘਰ ਹੈ, ਇਹ ਕੋਈ ਆਮ ਇਹ ਤਾਂ ਹੈ ਨਹੀਂ ਕੋਈ ਡੇਰਾ ਨਹੀਂ ਕਿ ਜੋ ਗੁਰੂ ਘਰ ਵਿੱਚ ਇਹ ਬੇਅਦਬੀ ਹੁੰਦੀ ਹੈ। ਇਸ ਗੱਲ ਦੀ ਅਸੀਂ ਸਾਰੀ ਸੰਗਤ ਵੱਲੋਂ ਬੜਾ ਵੱਡਾ ਰੋਸ ਹੈ police ਖਿਲਾਫ। ਵਾਹਿ।
ਬੁਰਾ ਪ੍ਰਭਾਵ ਪੈ ਰਿਹਾ ਜੀ police ਦਾ ਇੱਥੇ। police ਸੰਗਤਾਂ ਵਿੱਚ ਬਹੁਤ ਗਲਤ ਮੈਸੇਜ ਜਾ ਰਿਹਾ। ਸਣੇ ਬੂਟ ਪਾ ਕੇ police ਇੱਥੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਆਈ ਹੈ। ਪਹਿਲਾਂ ਇੱਥੇ ਬੇਅਦਬੀ ਦਾ ਵੀ ਕਾਰਨ ਹੋ ਸਕਦਾ ਜੀ ਇਹ ਬਿਲਕੁਲ, ਕਿਉਂਕਿ ਜੋ ਕੋਰਟ ਦਾ ਫੈਸਲਾ ਤੀ, ਇੱਕੋ ਫੈਸਲਾ ਆਉਣ ਦੇ ਬਾਵਜੂਦ ਵੀ ਅ, ਮਹਾਂਪੁਰਸ਼ਾਂ ਵੱਲੋਂ ਅੱਗੇ ਅਪੀਲ ਵੀ ਪਾਈ ਹੋਈ ਹੈ ਅ, ਸੰਤਾਂ ਵੱਲੋਂ, ਪਰ ਫਿਰ ਵੀ ਸਾਧ ਸੰਗਤ ਜੀ ਇੱਥੇ ਬਿਨਾਂ ਕਿਸੇ ਆਰਡਰ ਤੋਂ ਅ, ਪ੍ਰ- ਜਿਹੜਾ police ਪ੍ਰਸ਼ਾਸਨ ਹੈ, ਇੰਸਪੈਕਟਰ ਹੈ ਇਲਾਕੇ ਦਾ, ਉਹ ਤੰਗ ਕਰ ਰਿਹਾ ਹੈ। ਅ, ਸਾਰੇ ਆਪਣੇ ਗੁਰਦੁਆਰਾ ਸਾਹਿਬ ਦੀ ਸਾਰੀ ਸੰਗਤ ਉੱਤੇ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਹੈ। ਸਾਰੇ ਆਲ ਵਰਲਡ ਦੇ ਵਿੱਚ ਅ, ਰਾੜਾ ਸਾਹਿਬ ਦੀ ਸੰਪਰਦਾਇ, ਇਹ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾਂ ਸਾਹਿਬ ਵਾਲੇ ਇੱਥੇ ਮੁਖੀ ਸਨ, ਉਹਨਾਂ ਨੇ ਇਸ ਸਥਾਨ ਦੀ ਸਥਾਪਨਾ ਕੀਤੀ ਸੀ। ਉਹ ਜਥੇਦਾਰ ਕਸ਼ਮੀਰਾ ਸਿੰਘ ਜੀ ਨੂੰ ਇੱਥੇ ਮੁਖੀ ਥਾਪ ਕੇ ਗਏ ਨੇ। ਦੂਜੇ ਨੰਬਰ ਤੇ ਸੰਤ ਬਾਬਾ ਹਰਦੇਵ ਸਿੰਘ ਜੀ ਨੇ। ਇਹ ਪੂਰੇ ਕਾਰ ਉਹਦੇ ਤੋਂ ਸੰਤਾਂ ਦੇ ਚਲੇ ਜਾਣ ਤੋਂ ਬਾਅਦ ਦਿਨ ਰਾਤ ਇੱਕ ਕਰਕੇ ਆਪਣਾ ਧਰਮ ਦਾ ਪ੍ਰਚਾਰ ਕਰ ਰਹੇ ਨੇ, ਕਾਰ ਸੇਵਾ ਕਰ ਰਹੇ ਨੇ, ਆਏ ਗਏ ਸ਼ਰਧਾਲੂਆਂ ਨੂੰ ਹਰ ਪ੍ਰਕਾਰ ਦੀ ਮਦਦ ਕਰਦੇ ਨੇ।